ਲੋਕਾਂ ਨੂੰ ਮੈਂ ਇਹੀ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰੋ। ਤੇ ਤੁਸੀਂ ਵੇਖ ਹੀ ਰਹੇ ਹੋ, ਸ਼ੁਰੂਆਤ ਹੀ ਹੈ ਤੇ ਸ਼ੁਰੂਆਤ ਵਿੱਚ ਵੀ ਲੋਕਾਂ ਵਿੱਚ ਬਹੁਤ ਉਤਸ਼ਾਹ ਵਾ ਤੇ ਮੈਂ ਸ਼ਾਂਤੀਪੂਰਵਕ ਵੋਟਾਂ, ਮਤਲਬ ਤੁਸੀਂ ਕਹੋ ਸ਼ਾਂਤੀਪੂਰਵਕ ਵੋਟਾਂ ਨੇਪਰੇ ਚੜ੍ਹਨ। ਮੈਂ ਵਾਹਿਗੁਰੂ ਅੱਗੇ ਅਰਦਾਸ ਵੀ ਕਰਦੀ ਹਾਂ ਕਿ ਸ਼ਾਂਤੀ ਬਣੀ ਰਹੇ।
ਅ, ਕਿਹੜੇ ਮੁੱਦੇ ਨੇ ਜਿਹੜੇ ਲੱਗਦਾ ਹੈ ਤੁਹਾਨੂੰ ਇੱਥੇ ਹੱਲ ਨਹੀਂ ਹੋਏ, ਹੋਣੇ ਚਾਹੀਦੇ ਸੀ?
ਮੁੱਦੇ ਤੇ ਬਹੁਤ ਜੇ, ਵੇਖੋ ਸੀਵਰੇਜ ਦਾ ਮੁੱਦਾ ਜੇ, ਨਸ਼ੇ ਦਾ ਮੁੱਦਾ ਜੇ, ਕਿਸਾਨੀ ਦਾ ਮੁੱਦਾ, ਮੁਲਾਜ਼ਮਾਂ ਦੇ ਮੁੱਦੇ ਮੁੱਦੇ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਜੇ, ਮੁੱਦੇ ਤੇ ਬਹੁਤ ਵਾ ਜਿੰਨੇ। ਹੈਲਥ ਦਾ ਮੁੱਦਾ ਜੇ, ਹਸਪੀਟਲਾਂ ਵਿੱਚ ਡਾਕਟਰ ਹੀ ਹੈ ਨਹੀਂ ਗੇ, ਸਕੂਲਾਂ ਵਿੱਚ ਟੀਚਰ ਹੀ ਹੈ ਨਹੀਂ ਗੇ, ਐਜੂਕੇਸ਼ਨ ਦਾ ਮੁੱਦਾ ਜੇ, ਮੁੱਦੇ ਬਹੁਤ ਜੇ।
ਤੇ ਲੱਗਦਾ ਹੈ ਕਿ ਅ, ਜਿਹੜਾ ਚੋਣ ਹੈ ਸ਼ਾਂਤੀਪੂਰਵਕ ਹੋਏਗਾ?
ਬਿਲਕੁਲ ਜੀ, ਬਿਲਕੁਲ। ਪੂਰੇ ਪੈਰਾਮਿਲਟਰੀ ਫੋਰਸਸ ਆਈਆਂ ਹੋਈਆਂ ਵਾ ਤੇ ਚੋਣ ਸ਼ਾਂਤੀਪੂਰਵਕ ਹੀ ਹੋਏਗਾ। ਤੇ ਇੱਕ ਜਿਹੜੇ ਸਾਡੇ ਐਸਐਸਪੀ ਚੋਣ ਕਮਿਸ਼ਨ ਨੇ ਸਸਪੈਂਡ ਕੀਤੇ ਆ, ਉਹਦਾ ਬੜਾ ਬਾਕੀ ਅਫਸਰਾਂ ਤੇ ਵੀ ਅਸਰ ਗਿਆ ਵਾ ਕਿ ਸਰਕਾਰ ਦੇ ਦਬਾਅ ਹੇਠ ਹੁਣ ਉਹ ਮਤਲਬ ਕੋਈ ਕਾਰਵਾਈ ਨਹੀਂ ਕਰ ਰਹੇ। ਨਹੀਂ ਤੇ ਮਤਲਬ ਚੋਣ ਕਮਿਸ਼ਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਲੋਕਾਂ ਨੂੰ ਮੈਂ ਇਹੀ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰੋ। ਤੇ ਤੁਸੀਂ ਵੇਖ ਹੀ ਰਹੇ ਹੋ, ਸ਼ੁਰੂਆਤ ਹੀ ਹੈ ਤੇ ਸ਼ੁਰੂਆਤ ਵਿੱਚ ਵੀ ਲੋਕਾਂ ਵਿੱਚ ਬਹੁਤ ਉਤਸ਼ਾਹ ਵਾ ਤੇ ਮੈਂ ਸ਼ਾਂਤੀਪੂਰਵਕ ਵੋਟਾਂ, ਮਤਲਬ ਤੁਸੀਂ ਕਹੋ ਸ਼ਾਂਤੀਪੂਰਵਕ ਵੋਟਾਂ ਨੇਪਰੇ ਚੜ੍ਹਨ। ਮੈਂ ਵਾਹਿਗੁਰੂ ਅੱਗੇ ਅਰਦਾਸ ਵੀ ਕਰਦੀ ਹਾਂ ਕਿ ਸ਼ਾਂਤੀ ਬਣੀ ਰਹੇ।
ਅ, ਕਿਹੜੇ ਮੁੱਦੇ ਨੇ ਜਿਹੜੇ ਲੱਗਦਾ ਹੈ ਤੁਹਾਨੂੰ ਇੱਥੇ ਹੱਲ ਨਹੀਂ ਹੋਏ, ਹੋਣੇ ਚਾਹੀਦੇ ਸੀ?
ਮੁੱਦੇ ਤੇ ਬਹੁਤ ਜੇ, ਵੇਖੋ ਸੀਵਰੇਜ ਦਾ ਮੁੱਦਾ ਜੇ, ਨਸ਼ੇ ਦਾ ਮੁੱਦਾ ਜੇ, ਕਿਸਾਨੀ ਦਾ ਮੁੱਦਾ, ਮੁਲਾਜ਼ਮਾਂ ਦੇ ਮੁੱਦੇ ਮੁੱਦੇ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਜੇ, ਮੁੱਦੇ ਤੇ ਬਹੁਤ ਵਾ ਜਿੰਨੇ। ਹੈਲਥ ਦਾ ਮੁੱਦਾ ਜੇ, ਹਸਪੀਟਲਾਂ ਵਿੱਚ ਡਾਕਟਰ ਹੀ ਹੈ ਨਹੀਂ ਗੇ, ਸਕੂਲਾਂ ਵਿੱਚ ਟੀਚਰ ਹੀ ਹੈ ਨਹੀਂ ਗੇ, ਐਜੂਕੇਸ਼ਨ ਦਾ ਮੁੱਦਾ ਜੇ, ਮੁੱਦੇ ਬਹੁਤ ਜੇ।
ਤੇ ਲੱਗਦਾ ਹੈ ਕਿ ਅ, ਜਿਹੜਾ ਚੋਣ ਹੈ ਸ਼ਾਂਤੀਪੂਰਵਕ ਹੋਏਗਾ?
ਬਿਲਕੁਲ ਜੀ, ਬਿਲਕੁਲ। ਪੂਰੇ ਪੈਰਾਮਿਲਟਰੀ ਫੋਰਸਸ ਆਈਆਂ ਹੋਈਆਂ ਵਾ ਤੇ ਚੋਣ ਸ਼ਾਂਤੀਪੂਰਵਕ ਹੀ ਹੋਏਗਾ। ਤੇ ਇੱਕ ਜਿਹੜੇ ਸਾਡੇ ਐਸਐਸਪੀ ਚੋਣ ਕਮਿਸ਼ਨ ਨੇ ਸਸਪੈਂਡ ਕੀਤੇ ਆ, ਉਹਦਾ ਬੜਾ ਬਾਕੀ ਅਫਸਰਾਂ ਤੇ ਵੀ ਅਸਰ ਗਿਆ ਵਾ ਕਿ ਸਰਕਾਰ ਦੇ ਦਬਾਅ ਹੇਠ ਹੁਣ ਉਹ ਮਤਲਬ ਕੋਈ ਕਾਰਵਾਈ ਨਹੀਂ ਕਰ ਰਹੇ। ਨਹੀਂ ਤੇ ਮਤਲਬ ਚੋਣ ਕਮਿਸ਼ਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਵਾ।
Thank
ਲੋਕਾਂ ਨੂੰ ਮੈਂ ਇਹੀ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰੋ। ਤੇ ਤੁਸੀਂ ਵੇਖ ਹੀ ਰਹੇ ਹੋ, ਸ਼ੁਰੂਆਤ ਹੀ ਹੈ ਤੇ ਸ਼ੁਰੂਆਤ ਵਿੱਚ ਵੀ ਲੋਕਾਂ ਵਿੱਚ ਬਹੁਤ ਉਤਸ਼ਾਹ ਵਾ ਤੇ ਮੈਂ ਸ਼ਾਂਤੀਪੂਰਵਕ ਵੋਟਾਂ, ਮਤਲਬ ਤੁਸੀਂ ਕਹੋ ਸ਼ਾਂਤੀਪੂਰਵਕ ਵੋਟਾਂ ਨੇਪਰੇ ਚੜ੍ਹਨ। ਮੈਂ ਵਾਹਿਗੁਰੂ ਅੱਗੇ ਅਰਦਾਸ ਵੀ ਕਰਦੀ ਹਾਂ ਕਿ ਸ਼ਾਂਤੀ ਬਣੀ ਰਹੇ।
ਕਿਹੜੇ ਮੁੱਦੇ ਨੇ ਜਿਹੜੇ ਲੱਗਦਾ ਹੈ ਤੁਹਾਨੂੰ ਇੱਥੇ ਹੱਲ ਨਹੀਂ ਹੋਏ, ਹੋਣੇ ਚਾਹੀਦੇ ਸੀ?
ਮੁੱਦੇ ਤੇ ਬਹੁਤ ਜੇ, ਵੇਖੋ ਸੀਵਰੇਜ ਦਾ ਮੁੱਦਾ ਜੇ, ਨਸ਼ੇ ਦਾ ਮੁੱਦਾ ਜੇ, ਕਿਸਾਨੀ ਦਾ ਮੁੱਦਾ, ਮੁਲਾਜ਼ਮਾਂ ਦੇ ਮੁੱਦੇ ਮੁੱਦੇ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਜੇ, ਮੁੱਦੇ ਤੇ ਬਹੁਤ ਵਾ ਜਿੰਨੇ। ਹੈਲਥ ਦਾ ਮੁੱਦਾ ਜੇ, ਹਸਪੀਟਲਾਂ ਵਿੱਚ ਡਾਕਟਰ ਹੀ ਹੈ ਨਹੀਂ ਗੇ, ਸਕੂਲਾਂ ਵਿੱਚ ਟੀਚਰ ਹੀ ਹੈ ਨਹੀਂ ਗੇ, ਐਜੂਕੇਸ਼ਨ ਦਾ ਮੁੱਦਾ ਜੇ, ਮੁੱਦੇ ਬਹੁਤ ਜੇ।
ਤੇ ਲੱਗਦਾ ਹੈ ਕਿ ਅ, ਜਿਹੜਾ ਚੋਣ ਹੈ ਸ਼ਾਂਤੀਪੂਰਵਕ ਹੋਏਗਾ?
ਬਿਲਕੁਲ ਜੀ, ਬਿਲਕੁਲ। ਪੂਰੇ ਪੈਰਾਮਿਲਟਰੀ ਫੋਰਸਸ ਆਈਆਂ ਹੋਈਆਂ ਵਾ ਤੇ ਚੋਣ ਸ਼ਾਂਤੀਪੂਰਵਕ ਹੀ ਹੋਏਗਾ। ਤੇ ਇੱਕ ਜਿਹੜੇ ਸਾਡੇ ਐਸਐਸਪੀ ਚੋਣ ਕਮਿਸ਼ਨ ਨੇ ਸਸਪੈਂਡ ਕੀਤੇ ਆ, ਉਹਦਾ ਬੜਾ ਬਾਕੀ ਅਫਸਰਾਂ ਤੇ ਵੀ ਅਸਰ ਗਿਆ ਵਾ ਕਿ ਸਰਕਾਰ ਦੇ ਦਬਾਅ ਹੇਠ ਹੁਣ ਉਹ ਮਤਲਬ ਕੋਈ ਕਾਰਵਾਈ ਨਹੀਂ ਕਰ ਰਹੇ। ਨਹੀਂ ਤੇ ਮਤਲਬ ਚੋਣ ਕਮਿਸ਼ਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਵਾ।
ਔਰ ਆਉਣ ਵਾਲਾ ਸਮਾਂ ਜਿਹੜਾ ਵਾ ਦੋ ਹਜ਼ਾਰ ਸਤਾਈ ਦਾ।